ਮਸਲਾ ਹੈ ਅੱਜ?
ਅੱਜ ਜਿਹੜਾ ਹੈਗਾ ਸੀਗਾ ਸਾਡੇ ਆਪਣੇ ਹਲਕੇ ਬੱਲੂਆਣੇ ਦੇ ਵਿੱਚ ਜਿਹੜਾ ਹੈਗਾ ਸੀ ਰਾਣੇ ਸੋਢੀ ਦਾ ਪ੍ਰੋਗਰਾਮ ਸੀ BJP ਦਾ। ਅੱਜ ਹਾਲਾਤਾਂ ਦੇ ਮੁਤਾਬਕ ਜਦੋਂ ਆਪਾਂ ਇੱਥੇ ਆ ਕੇ ਉਹਨਾਂ ਦਾ ਘਿਰਾਓ ਕੀਤਾ ਤੇ ਕਿਸਾਨ ਜਿਹੜਾ ਹੈਗਾ ਸੀ ਘੱਟ ਤੋਂ ਘੱਟ 1000 ਬੰਦਾ ਇਕੱਠਾ ਸੀਗਾ ਤੇ ਉਹ ਸਿਰਫ 5 ਬੰਦੇ ਸੀਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੱਲੂਆਣਾ ਹਲਕੇ ਦੇ ਵਿੱਚ BJP ਦਾ ਉਮੀਦਵਾਰ ਰਾਣਾ ਸੋਢੀ ਆਪਣੇ ਵੱਖ-ਵੱਖ ਪਿੰਡਾਂ ਦੇ ਵਿੱਚ ਆਪਦਾ ਵੀ ਜਿਹੜਾ ਚੋਣ ਪ੍ਰਚਾਰ ਕਰ ਰਿਹਾ ਸੀ ਤੇ ਇਲਾਕੇ ਦੇ ਹਰੇਕ ਪਿੰਡ ਦੇ ਵਿੱਚ ਇਹਦਾ ਵਿਰੋਧ ਹੋਇਆ। ਅੱਜ ਖੁੱਬਣ ਪਿੰਡ ਦੇ ਵਿੱਚ ਜਿਹੜਾ ਭੁੱਲਰ ਪੈਲਸ ਵਿੱਚ ਇਹਨੇ ਪ੍ਰੋਗਰਾਮ ਰੱਖਿਆ। ਸੋ ਅਸੀਂ ਪਹਿਲਾਂ ਤਾਂ ਇਲਾਕੇ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ ਧੰਨਵਾਦ ਕਰਦੇ ਵੀ ਲੋਕ ਜਾਗੇ ਨੇ। ਇਹਦੀ ਰੈਲੀ ਦੇ ਵਿੱਚ 10 ਬੰਦੇ, 5 ਬੰਦੇ, 5 ਬੰਦੇ ਕਾਰ ਦੇ ਵਿੱਚ ਸੀ ਤੇ 5 ਨਾਲ ਹੋਰ ਸੀਗੇ, 10 ਬੰਦੇ ਸੀ ਤੇ ਬਾਕੀ ਪੂਰੇ ਜ਼ਿਲ੍ਹੇ ਦੀ ਫੋਰਸ ਲਈ ਫਿਰਦਾ ਸੀ। ਮਸਲਾ ਹੈ ਅੱਜ?
ਅੱਜ ਜਿਹੜਾ ਹੈਗਾ ਸੀਗਾ ਸਾਡੇ ਆਪਣੇ ਹਲਕੇ ਬੱਲੂਆਣੇ ਦੇ ਵਿੱਚ ਜਿਹੜਾ ਹੈਗਾ ਸੀ ਰਾਣੇ ਸੋਢੀ ਦਾ ਪ੍ਰੋਗਰਾਮ ਸੀ BJP ਦਾ। ਅੱਜ ਹਾਲਾਤਾਂ ਦੇ ਮੁਤਾਬਕ ਜਦੋਂ ਆਪਾਂ ਇੱਥੇ ਆ ਕੇ ਉਹਨਾਂ ਦਾ ਘਿਰਾਓ ਕੀਤਾ ਤੇ ਕਿਸਾਨ ਜਿਹੜਾ ਹੈਗਾ ਸੀ ਘੱਟ ਤੋਂ ਘੱਟ 1000 ਬੰਦਾ ਇਕੱਠਾ ਸੀਗਾ ਤੇ ਉਹ ਸਿਰਫ 5 ਬੰਦੇ ਸੀਗੇ ਤੇ ਜਿਹੜੀ ਫੋਰਸ ਲਾ ਛੱਡੀ ਸੀ ਸਾਰੀ, ਜਾਣੀ ਕਿ ਸਾਡੇ ਜ਼ਿਲ੍ਹੇ ਦੀ ਸਾਰੀ ਫੋਰਸ ਸੂਲੀ ਚਾੜ੍ਹ ਛੱਡੀ ਸੀ ਤੇ ਪਿੰਡਾਂ ਦੇ ਵਿੱਚ ਚੋਰੀਆਂ ਡਾਕੇ ਹੋ ਰਹੇ ਨੇ। ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, SSP madam ਨੂੰ ਵੀ ਤੇ ਆਪਣੇ ਚੋਣ ਕਮਿਸ਼ਨ ਨੂੰ ਵੀ ਪੰਜਾਬ ਨੂੰ, ਵੀ ਇੱਕ ਬੰਦੇ ਵਾਸਤੇ ਤੁਸੀਂ ਇੰਨੀ ਫੋਰਸ ਜਿਹਦੇ ਮਗਰ 4 ਬੰਦੇ ਨੇ ਲਾਈ ਹੋਈ ਆ, ਤੇ ਅਸੀਂ ਉਹਨੂੰ ਸਵਾਲ ਪੁੱਛਣੇ ਸੀ। ਇੱਥੇ ਸ਼ਾਂਤਮਈ ਖੜੇ ਸੀ ਵੀ ਅਸੀਂ ਜਿਹੜਾ 10 ਸਾਲਾਂ ਦੇ ਵਿੱਚ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਨੁਕਸਾਨ ਕੀਤਾ, ਵਪਾਰੀਆਂ ਦਾ ਇਸ ਪਾਰਟੀ ਨੇ ਨੁਕਸਾਨ ਕੀਤਾ, ਉਹਦੇ ਸਵਾਲ ਪੁੱਛਣੇ ਸੀ ਔਰ ਉਹ ਖੜੇ ਨਹੀਂ, ਅੱਗੇ ਪੈਲਸ 'ਚ ਭੱਜ ਗਏ। ਮੈਂ ਧੰਨਵਾਦ ਕਰਦਾ ਇਸ ਬੱਲੂਆਣੇ ਏਰੀਏ ਦਾ ਜਿਹੜੇ ਕਿਸਾਨ ਜਾਗਰੂਕ ਹੋ ਗਏ ਨੇ, ਇਹਨਾਂ ਤੋਂ ਕਿਨਾਰਾ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੱਲੂਆਣਾ ਹਲਕੇ ਦੇ ਵਿੱਚ BJP ਦਾ ਉਮੀਦਵਾਰ ਰਾਣਾ ਸੋਢੀ ਆਪਣੇ ਵੱਖ-ਵੱਖ ਪਿੰਡਾਂ ਦੇ ਵਿੱਚ ਆਪਦਾ ਵੀ ਜਿਹੜਾ ਚੋਣ ਪ੍ਰਚਾਰ ਕਰ ਰਿਹਾ ਸੀ ਤੇ ਇਲਾਕੇ ਦੇ ਹਰੇਕ ਪਿੰਡ ਦੇ ਵਿੱਚ ਇਹਦਾ ਵਿਰੋਧ ਹੋਇਆ। ਅੱਜ ਖੁੱਬਣ ਪਿੰਡ ਦੇ ਵਿੱਚ ਜਿਹੜਾ ਭੁੱਲਰ ਪੈਲਸ ਵਿੱਚ ਇਹਨੇ ਪ੍ਰੋਗਰਾਮ ਰੱਖਿਆ। ਸੋ ਅਸੀਂ ਪਹਿਲਾਂ ਤਾਂ ਇਲਾਕੇ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ ਧੰਨਵਾਦ ਕਰਦੇ ਵੀ ਲੋਕ ਜਾਗੇ ਨੇ। ਇਹਦੀ ਰੈਲੀ ਦੇ ਵਿੱਚ 10 ਬੰਦੇ, 5 ਬੰਦੇ, 5 ਬੰਦੇ ਕਾਰ ਦੇ ਵਿੱਚ ਸੀ ਤੇ 5 ਨਾਲ ਹੋਰ ਸੀਗੇ, 10 ਬੰਦੇ ਸੀ ਤੇ ਬਾਕੀ ਪੂਰੇ ਜ਼ਿਲ੍ਹੇ ਦੀ ਫੋਰਸ ਲਈ ਫਿਰਦਾ ਸੀ। ਪਿੰਡਾਂ ਦੇ ਵਿੱਚ ਜਿਹੜਾ ਰੋਡ ਸ਼ੋਅ ਕਰ ਰਿਹਾ ਅੱਜ, ਉਹ ਰੋਡ ਸ਼ੋਅ ਤਾਂ ਸਾਰਾ ਪੁਲਿਸ ਦਾ ਆ। ਅਸੀਂ ਪਹਿਲਾਂ ਤਾਂ ਇਲਾਕੇ ਦਾ ਧੰਨਵਾਦ ਕਰਦੇ ਵੀ ਲੋਕ ਜਾਗਰੂਕ ਹੋ ਗਏ, ਲੋਕ ਇਹਨਾਂ ਦੇ ਨਾਲ ਨਹੀਂ ਆਏ। ਦੂਜਾ, ਅਸੀਂ ਅੱਜ ਇੱਥੇ ਪਹੁੰਚੇ ਸੀ ਸਵਾਲ ਜਵਾਬ ਕਰਨ ਵਾਸਤੇ, ਜਿਹੜੀਆਂ ਜਿਹੜੀਆਂ ਗੱਲੋਂ ਸਾਡੇ ਇਹਨਾਂ ਨੇ ਦਿੱਲੀ ਦੇ ਰਾਸਤੇ 'ਚ ਕਿੱਲ ਲਾਏ, ਸਾਡੇ ਤੇ ਬੰਬ ਸੁੱਟੇ। ਤੇ ਜਦੋਂ ਇਹ ਰਾਣਾ ਸੋਢੀ ਨੇ ਵੇਖਿਆ ਵੀ ਕਿਸਾਨ ਖੜੇ, ਭੱਜ ਕੇ ਪੈਲਸ ਦੇ ਅੰਦਰ ਵੜ ਗਿਆ ਤੇ ਜਦੋਂ ਅੰਦਰ ਗਿਆ ਤੇ ਅੱਗੇ ਕੁਰਸੀਆਂ ਨਹੀਂ ਲੱਭੀਆਂ ਤੇ ਫਿਰ ਭੱਜ ਕੇ ਵਾਪਸ ਚਲਾ ਗਿਆ। ਸੋ ਅਸੀਂ ਇਲਾਕੇ ਦਾ ਵੀ ਧੰਨਵਾਦ ਕਰਦੇ ਤੇ ਰਾਣਾ ਸੋਢੀ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿੱਥੇ ਜਿੱਥੇ ਵੀ ਜਾਏਗਾ, ਜਿਹੜੇ ਵੀ ਹਲਕੇ 'ਚ ਜਾਏਗਾ, ਜਿਹੜੇ ਵੀ ਜਿੱਥੇ ਜਿੱਥੇ ਵੀ ਤੇਰਾ ਪ੍ਰੋਗਰਾਮ, ਹਰੇਕ ਥਾਂ ਤੇ ਤੇਰਾ ਘਿਰਾਓ ਵੀ ਕਰਾਂਗੇ, ਤੇਰਾ ਵਿਰੋਧ ਵੀ ਕਰਾਂਗੇ। ਧੰਨਵਾਦ ਜੀ।
ਮਸਲਾ ਹੈ ਅੱਜ?
ਅੱਜ ਜਿਹੜਾ ਹੈਗਾ ਸੀਗਾ ਸਾਡੇ ਆਪਣੇ ਹਲਕੇ ਬੱਲੂਆਣੇ ਦੇ ਵਿੱਚ ਜਿਹੜਾ ਹੈਗਾ ਸੀ ਰਾਣੇ ਸੋਢੀ ਦਾ ਪ੍ਰੋਗਰਾਮ ਸੀ BJP ਦਾ। ਅੱਜ ਹਾਲਾਤਾਂ ਦੇ ਮੁਤਾਬਕ ਜਦੋਂ ਆਪਾਂ ਇੱਥੇ ਆ ਕੇ ਉਹਨਾਂ ਦਾ ਘਿਰਾਓ ਕੀਤਾ ਤੇ ਕਿਸਾਨ ਜਿਹੜਾ ਹੈਗਾ ਸੀ ਘੱਟ ਤੋਂ ਘੱਟ 1000 ਬੰਦਾ ਇਕੱਠਾ ਸੀਗਾ ਤੇ ਉਹ ਸਿਰਫ 5 ਬੰਦੇ ਸੀਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੱਲੂਆਣਾ ਹਲਕੇ ਦੇ ਵਿੱਚ BJP ਦਾ ਉਮੀਦਵਾਰ ਰਾਣਾ ਸੋਢੀ ਆਪਣੇ ਵੱਖ-ਵੱਖ ਪਿੰਡਾਂ ਦੇ ਵਿੱਚ ਆਪਦਾ ਵੀ ਜਿਹੜਾ ਚੋਣ ਪ੍ਰਚਾਰ ਕਰ ਰਿਹਾ ਸੀ ਤੇ ਇਲਾਕੇ ਦੇ ਹਰੇਕ ਪਿੰਡ ਦੇ ਵਿੱਚ ਇਹਦਾ ਵਿਰੋਧ ਹੋਇਆ। ਅੱਜ ਖੁੱਬਣ ਪਿੰਡ ਦੇ ਵਿੱਚ ਜਿਹੜਾ ਭੁੱਲਰ ਪੈਲਸ ਵਿੱਚ ਇਹਨੇ ਪ੍ਰੋਗਰਾਮ ਰੱਖਿਆ। ਸੋ ਅਸੀਂ ਪਹਿਲਾਂ ਤਾਂ ਇਲਾਕੇ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ ਧੰਨਵਾਦ ਕਰਦੇ ਵੀ ਲੋਕ ਜਾਗੇ ਨੇ। ਇਹਦੀ ਰੈਲੀ ਦੇ ਵਿੱਚ 10 ਬੰਦੇ, 5 ਬੰਦੇ, 5 ਬੰਦੇ ਕਾਰ ਦੇ ਵਿੱਚ ਸੀ ਤੇ 5 ਨਾਲ ਹੋਰ ਸੀਗੇ, 10 ਬੰਦੇ ਸੀ ਤੇ ਬਾਕੀ ਪੂਰੇ ਜ਼ਿਲ੍ਹੇ ਦੀ ਫੋਰਸ ਲਈ ਫਿਰਦਾ ਸੀ। ਮਸਲਾ ਹੀ ਅੱਜ?
ਅੱਜ ਜਿਹੜਾ ਹੈਗਾ ਸੀਗਾ ਸਾਡੇ ਆਪਣੇ ਹਲਕੇ ਬੱਲੂਆਣੇ ਦੇ ਵਿੱਚ ਜਿਹੜਾ ਹੈਗਾ ਸੀ ਰਾਣੇ ਸੋਢੀ ਦਾ ਪ੍ਰੋਗਰਾਮ ਸੀ BJP ਦਾ। ਅੱਜ ਹਾਲਾਤਾਂ ਦੇ ਮੁਤਾਬਕ ਜਦੋਂ ਆਪਾਂ ਇੱਥੇ ਆ ਕੇ ਉਹਨਾਂ ਦਾ ਘਿਰਾਓ ਕੀਤਾ ਤੇ ਕਿਸਾਨ ਜਿਹੜਾ ਹੈਗਾ ਸੀ ਘੱਟ ਤੋਂ ਘੱਟ 1000 ਬੰਦਾ ਇਕੱਠਾ ਸੀਗਾ ਤੇ ਉਹ ਸਿਰਫ 5 ਬੰਦੇ ਸੀਗੇ ਤੇ ਜਿਹੜੀ ਫੋਰਸ ਲਾ ਛੱਡੀ ਸੀ ਸਾਰੀ, ਜਾਣੀ ਕਿ ਸਾਡੇ ਜ਼ਿਲ੍ਹੇ ਦੀ ਸਾਰੀ ਫੋਰਸ ਸੂਲੀ ਚਾੜ੍ਹ ਛੱਡੀ ਸੀ ਤੇ ਪਿੰਡਾਂ ਦੇ ਵਿੱਚ ਚੋਰੀਆਂ ਡਾਕੇ ਹੋ ਰਹੇ ਨੇ। ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਐਸਐਸਪੀ ਮੈਡਮ ਨੂੰ ਵੀ ਤੇ ਆਪਣੇ ਚੋਣ ਕਮਿਸ਼ਨ ਨੂੰ ਵੀ ਪੰਜਾਬ ਨੂੰ, ਵੀ ਇੱਕ ਬੰਦੇ ਵਾਸਤੇ ਤੁਸੀਂ ਇੰਨੀ ਫੋਰਸ ਜਿਹਦੇ ਮਗਰ 4 ਬੰਦੇ ਨੇ ਲਾਈ ਹੋਈ ਆ ਤੇ ਅਸੀਂ ਉਹਨੂੰ ਸਵਾਲ ਪੁੱਛਣੇ ਸੀ। ਇੱਥੇ ਸ਼ਾਂਤਮਈ ਖੜੇ ਸੀ ਵੀ ਅਸੀਂ ਜਿਹੜਾ 10 ਸਾਲਾਂ ਦੇ ਵਿੱਚ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਨੁਕਸਾਨ ਕੀਤਾ, ਵਪਾਰੀਆਂ ਦਾ ਇਸ ਪਾਰਟੀ ਨੇ ਨੁਕਸਾਨ ਕੀਤਾ, ਉਹਦੇ ਸਵਾਲ ਪੁੱਛਣੇ ਸੀ ਔਰ ਉਹ ਖੜੇ ਨਹੀਂ, ਅੱਗੇ ਪੈਲਸ 'ਚ ਭੱਜ ਗਏ। ਮੈਂ ਧੰਨਵਾਦ ਕਰਦਾ ਇਸ ਬੱਲੂਆਣੇ ਏਰੀਏ ਦਾ ਜਿਹੜੇ ਕਿਸਾਨ ਜਾਗਰੂਕ ਹੋ ਗਏ ਨੇ, ਇਹਨਾਂ ਤੋਂ ਕਿਨਾਰਾ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੱਲੂਆਣਾ ਹਲਕੇ ਦੇ ਵਿੱਚ BJP ਦਾ ਉਮੀਦਵਾਰ ਰਾਣਾ ਸੋਢੀ ਆਪਣੇ ਵੱਖ-ਵੱਖ ਪਿੰਡਾਂ ਦੇ ਵਿੱਚ ਆਪਦਾ ਵੀ ਜਿਹੜਾ ਚੋਣ ਪ੍ਰਚਾਰ ਕਰ ਰਿਹਾ ਸੀ ਤੇ ਇਲਾਕੇ ਦੇ ਹਰੇਕ ਪਿੰਡ ਦੇ ਵਿੱਚ ਇਹਦਾ ਵਿਰੋਧ ਹੋਇਆ। ਅੱਜ ਖੁੱਬਣ ਪਿੰਡ ਦੇ ਵਿੱਚ ਜਿਹੜਾ ਭੁੱਲਰ ਪੈਲਸ ਵਿੱਚ ਇਹਨੇ ਪ੍ਰੋਗਰਾਮ ਰੱਖਿਆ। ਸੋ ਅਸੀਂ ਪਹਿਲਾਂ ਤਾਂ ਇਲਾਕੇ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ ਧੰਨਵਾਦ ਕਰਦੇ ਵੀ ਲੋਕ ਜਾਗੇ ਨੇ। ਇਹਦੀ ਰੈਲੀ ਦੇ ਵਿੱਚ 10 ਬੰਦੇ, 5 ਬੰਦੇ, 5 ਬੰਦੇ ਕਾਰ ਦੇ ਵਿੱਚ ਸੀ ਤੇ 5 ਨਾਲ ਹੋਰ ਸੀਗੇ, 10 ਬੰਦੇ ਸੀ ਤੇ ਬਾਕੀ ਪੂਰੇ ਜ਼ਿਲ੍ਹੇ ਦੀ ਫੋਰਸ ਲਈ ਫਿਰਦਾ ਸੀ। ਪਿੰਡਾਂ ਦੇ ਵਿੱਚ ਜਿਹੜਾ ਰੋਡ ਸ਼ੋਅ ਕਰ ਰਿਹਾ ਅੱਜ, ਉਹ ਰੋਡ ਸ਼ੋਅ ਤਾਂ ਸਾਰਾ ਪੁਲਿਸ ਦਾ ਆ। ਅਸੀਂ ਪਹਿਲਾਂ ਤਾਂ ਇਲਾਕੇ ਦਾ ਧੰਨਵਾਦ ਕਰਦੇ ਵੀ ਲੋਕ ਜਾਗਰੂਕ ਹੋ ਗਏ, ਲੋਕ ਇਹਨਾਂ ਦੇ ਨਾਲ ਨਹੀਂ ਆਏ। ਦੂਜਾ, ਅਸੀਂ ਅੱਜ ਇੱਥੇ ਪਹੁੰਚੇ ਸੀ ਸਵਾਲ ਜਵਾਬ ਕਰਨ ਵਾਸਤੇ, ਜਿਹੜੀਆਂ ਜਿਹੜੀਆਂ ਗੱਲੋਂ ਸਾਡੇ ਇਹਨਾਂ ਨੇ ਦਿੱਲੀ ਦੇ ਰਾਸਤੇ 'ਚ ਕਿੱਲ ਲਾਏ, ਸਾਡੇ ਤੇ ਬੰਬ ਸੁੱਟੇ। ਤੇ ਜਦੋਂ ਇਹ ਰਾਣਾ ਸੋਢੀ ਨੇ ਵੇਖਿਆ ਵੀ ਕਿਸਾਨ ਖੜੇ, ਭੱਜ ਕੇ ਪੈਲਸ ਦੇ ਅੰਦਰ ਵੜ ਗਿਆ ਤੇ ਜਦੋਂ ਅੰਦਰ ਗਿਆ ਤੇ ਅੱਗੇ ਕੁਰਸੀਆਂ ਨਹੀਂ ਲੱਭੀਆਂ ਤੇ ਫਿਰ ਭੱਜ ਕੇ ਵਾਪਸ ਚਲਾ ਗਿਆ। ਸੋ ਅਸੀਂ ਇਲਾਕੇ ਦਾ ਵੀ ਧੰਨਵਾਦ ਕਰਦੇ ਤੇ ਰਾਣਾ ਸੋਢੀ ਨੂੰ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿੱਥੇ ਜਿੱਥੇ ਵੀ ਜਾਏਗਾ, ਜਿਹੜੇ ਵੀ ਹਲਕੇ 'ਚ ਜਾਏਗਾ, ਜਿਹੜੇ ਵੀ ਜਿੱਥੇ ਜਿੱਥੇ ਵੀ ਤੇਰਾ ਪ੍ਰੋਗਰਾਮ, ਹਰੇਕ ਥਾਂ ਤੇ ਤੇਰਾ ਘਿਰਾਓ ਵੀ ਕਰਾਂਗੇ, ਤੇਰਾ ਵਿਰੋਧ ਵੀ ਕਰਾਂਗੇ। ਧੰਨਵਾਦ ਜੀ।